ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਜਿਸ ਸਾਕੇ ਦੀ ਗੱਲ ਕਰ ਰਹੇ ਹਾਂ, ਉਹ saka Nankana Sahib ਦਾ ਹੈ, ਜਿਸ ਸਾਕੇ ਨੂੰ ਸਿੱਖਾਂ ਨੇ ਆਪਣੇ ਖੂਨ ਦੀ ਰੰਗਤ ਦਿੱਤੀ ਅਤੇ ਆਪਣਾ ਖੂਨ ਡੋਲ੍ਹ ਕੇ Gurdwara Nankana Sahib ਅਤੇ ਹੋਰ ਗੁਰਦੁਆਰੇ ਵੀ ਆਜ਼ਾਦ ਕਰਵਾਏ। sikh Itehaas ਤੋਂ ਅਣਜਾਣ ਲੋਕਾਂ ਨੂੰ ਦੇਗਾਂ ਵਿੱਚ ਉਬਲ ਜਾਣਾ, ਖੋਪਰੀ ਲਹਾਉਣੀ, ਬੰਦ-ਬੰਦ ਕਟਵਾ ਲੈਣਾ, ਜਿਉਂਦੇ ਜੀ ਆਰੇ ਨਾਲ ਚੀਰੇ ਜਾਣਾ ਅਸੰਭਵ ਲੱਗਦਾ ਹੈ। ਪਰ ਵਰਤਮਾਨ ਸਮੇਂ ਵਿੱਚ ਅੱਜ ਤੋਂ ਕੁਝ ਕੁ ਸਾਲ ਪਹਿਲਾਂ ਵੀ ਅਜਿਹੇ ਸਾਕੇ ਵਾਪਰੇ, ਜਿਵੇਂ ਕਿ ਪੰਜਾ ਸਾਹਿਬ ਦਾ ਸਾਕਾ, ਨਨਕਾਣਾ ਸਾਹਿਬ ਦਾ ਸਾਕਾ, ਜਿਨ੍ਹਾਂ ਨੇ ਪੁਰਾਤਨ ਇਤਿਹਾਸ ਨੂੰ ਦੁਹਰਾ ਕੇ ਲੋਕਾਈ ਨੂੰ ਇਹ ਦੱਸ ਦਿੱਤਾ ਕਿ ਸਿੱਖ ਆਪਣੇ ਗੁਰਧਾਮਾਂ ਦੀ ਰੱਖਿਆ ਲਈ ਹਰ ਕੁਰਬਾਨੀ ਦੇ ਸਕਦੇ ਹਨ। Nankana Sahib, ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ, ਉੱਥੇ ਹੋਏ ਸਾਕੇ ਨੂੰ ਸਮਝਣ ਲਈ ਸਾਨੂੰ ਉਸ ਸਮੇਂ ਦੇ ਹਾਲਾਤਾਂ ਵਿੱਚ ਹੋਈਆਂ ਘਟਨਾਵਾਂ ਬਾਰੇ ਜਾਣਨਾ ਪਏਗਾ। ਅੰਗਰੇਜ਼ਾਂ ਨੇ ਆਪਣੇ ਝੋਲੀ ਚੁੱਕ ਮਹੰਤਾਂ ਨੂੰ ਗੁਰਦੁਆਰਿਆਂ ਨਾਲ ਸੰਬੰਧਿਤ ਜਾਇਦਾਦਾਂ ਦੇ ਮਾਲਕ ਬਣਾ ਦਿੱਤਾ ਸੀ। ਇਹਨਾਂ ਦੀ ਆਮਦਨ ਨੇ ਮਹੰਤਾਂ ਨੂੰ ਐਸ਼ ਪ੍ਰਸਤ ਬਣਾ ਦਿੱਤਾ ਸੀ। ਗੁਰਦੁਆਰਿਆਂ ਨੂੰ ਉਹਨਾਂ ਨੇ ਆਪਣੀ ਨਿੱਜੀ ਜਾਇਦਾਦ ਬਣਾ ਲਿਆ ਸੀ। ਅੰਗਰੇਜ਼ ਜਾਣਦੇ ਸਨ ਕਿ ਭਾਰਤ ਵਿੱਚੋਂ ਜੇਕਰ ਉਹਨਾਂ ਨੂੰ ਕਿਸੇ ਤੋਂ ਖਤਰਾ ਹੈ ਤਾਂ ਉਹ ਸਿੱਖਾਂ ਤੋਂ ਹੀ ਹੈ। ਉੱਨੀ ਸੌ ਵੀਹ ਵਿੱਚ ਅਕਾਲੀ ਅਖਬਾਰ ਛਪਣ ਨਾਲ ਸਿੱਖ ਕੌਮ ਅੰਦਰ ਜਿਹੜੀ ਜਾਗਰਤੀ ਆਉਣ ਲੱਗੀ ਅਤੇ ਗੁਰਦੁਆਰਿਆਂ ਦੀ ਆਜ਼ਾਦੀ ਲਈ ਥਾਂ-ਥਾਂ ਅਕਾਲੀ ਜਥੇ ਬਣਨੇ ਸ਼ੁਰੂ ਹੋ ਗਏ ਸੀ। ਇਸ ਸਮੇਂ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਇੱਕ ਇਕੱਠ ਹੋਇਆ ਅਤੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ ਇੱਕ ਕਮੇਟੀ ਬਣਾਈ ਗਈ, ਜਿਸ ਦਾ ਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਿਆ ਗਿਆ। ਹੋਰ ਮਹੰਤਾਂ ਦੀ ਤਰ੍ਹਾਂ ਨਨਕਾਣਾ ਸਾਹਿਬ ਗੁਰਦੁਆਰੇ ਦਾ ਮਹੰਤ, ਜਿਹਨੂੰ ਅਸੀਂ ਨਰੈਣੂ ਮਹੰਤ ਵੀ ਕਹਿੰਦੇ ਹਾਂ, ਨਰੈਣ ਦਾਸ, ਸ਼ਰਾਬੀ ਅਤੇ ਬਦਚਲਣ ਬੰਦਾ ਸੀ। ਗੱਦੀ ਤੇ ਬੈਠਣ ਵੇਲੇ ਇਸ ਨੇ ਸੰਗਤ ਨੂੰ ਇੱਕ ਬਚਨ ਦਿੱਤਾ ਸੀ ਕਿ ਉਹ ਪਹਿਲਾਂ ਵਾਲੇ ਮਹੰਤ ਦੀ ਤਰ੍ਹਾਂ ਕੋਈ ਕਰਮ ਨਹੀਂ ਕਰੇਗਾ, ਪਰ ਇਸ ਦੇ ਬਾਵਜੂਦ ਉਸ ਨੇ ਗੁਰਦੁਆਰਾ ਸਾਹਿਬ ਨੂੰ ਸ਼ਰਾਬੀਆਂ ਅਤੇ ਵੇਸਵਾਵਾਂ ਦਾ ਅੱਡਾ ਬਣਾ ਦਿੱਤਾ ਸੀ। ਮਹੰਤ ਦੀ ਸਲਾਹ ਨਾਲ ਪੰਜ ਤੋਂ ਛੇ ਮਾਰਚ ਉੱਨੀ ਸੌ ਇੱਕੀ ਨੂੰ ਸਿੱਖ ਲੀਡਰਾਂ ਦੀ ਇਕੱਤਰਤਾ ਨਨਕਾਣਾ ਸਾਹਿਬ ਵਿਖੇ ਬੁਲਾਈ ਗਈ ਸੀ, ਪਰੰਤੂ ਮਹੰਤ ਦੇ ਦਿਲ ਵਿੱਚ ਬੇਈਮਾਨੀ ਸੀ। ਉਸਨੇ ਬਾਹਰੋਂ ਗੁੰਡੇ, ਬਦਮਾਸ਼, ਹਰ ਤਰ੍ਹਾਂ ਦੇ ਹਥਿਆਰ ਅਤੇ ਮਿੱਟੀ ਦੇ ਤੇਲ ਦੇ ਪੀਪੇ ਮੰਗਵਾ ਕੇ ਗੁਰਦੁਆਰੇ ਅੰਦਰ ਰਖਵਾ ਲਏ। ਉਹਦਾ ਇਰਾਦਾ ਸੀ ਕਿ ਪੰਜ ਛੇ ਮਾਰਚ ਨੂੰ ਜਦੋਂ ਪੰਥਕ ਲੀਡਰ ਆਉਣਗੇ ਤਾਂ ਇਹਨਾਂ ਬਦਮਾਸ਼ਾਂ ਪਾਸੋਂ ਸਭ ਨੂੰ ਮਰਵਾ ਕੇ ਗੁਰਦੁਆਰਾ ਸੁਧਾਰ ਲਹਿਰ ਦਾ ਮੈਂ ਭੋਗ ਹੀ ਪਾ ਦੇਵਾਂਗਾ ਅਤੇ ਆਪ ਪਾਸੇ ਰਹਿ ਕੇ ਅਤੇ ਜਿਹੜਾ ਦੋਸ਼ ਹੈ ਉਹ ਸਾਰਾ ਬਦਮਾਸ਼ਾਂ ਤੇ ਲੱਗ ਜਾਵੇਗਾ। ਸਰਦਾਰ ਕਰਤਾਰ ਸਿੰਘ ਝੱਬਰ ਨੂੰ ਆਪਣੇ ਇੱਕ ਸੂਹੀਏ ਦੇ ਰਾਹੀਂ ਮਹੰਤ ਦੀ ਇਸ ਸਾਜ਼ਿਸ਼ ਦਾ ਜਦੋਂ ਪਤਾ ਲੱਗ ਗਿਆ, ਇਹਨਾਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਫੈਸਲਾ ਕੀਤਾ ਕਿ ਜਦੋਂ ਉੱਨੀ ਵੀਹ ਫਰਵਰੀ ਨੂੰ ਲਾਹੌਰ ਦੇ ਵਿੱਚ ਸਿੱਖ ਕਾਨਫਰੰਸ ਹੋਣੀ ਹੈ, ਉਦੋਂ ਹੀ ਚਾਰ ਪੰਜ ਹਜ਼ਾਰ ਦਾ ਜੱਥਾ ਲੈ ਕੇ ਗੁਰਦੁਆਰਾ ਜਨਮ ਸਥਾਨ ਤੇ ਕਬਜ਼ਾ ਕਰ ਲਿਆ ਜਾਵੇ। ਫੈਸਲਾ ਇਹ ਹੋਇਆ ਕਿ ਤਿੰਨ ਜੱਥੇ ਜੋ ਧਾਰੋਵਾਲ, ਝੱਬਰ ਅਤੇ ਲਾਇਲਪੁਰ ਤੋਂ ਆਉਣੇ ਹਨ, ਵੀਹ ਫਰਵਰੀ ਚਾਰ ਵਜੇ Nankana Sahib ਦੇ ਲਾਗੇ ਭੱਠਿਆਂ ਤੇ ਮਿਲਣਗੇ ਅਤੇ ਪੰਜ ਵਜੇ ਗੁਰਦੁਆਰਾ ਜਨਮ ਸਥਾਨ ਪੁੱਜਣਗੇ। ਗੁਰਦੁਆਰਾ ਜਨਮ ਸਥਾਨ ਪਹੁੰਚ ਕੇ ਸਿੰਘਾਂ ਨੇ ਇਸ਼ਨਾਨ ਕੀਤਾ ਅਤੇ ਛੇ ਵਜੇ ਦੇ ਕਰੀਬ ਸਾਰੇ ਸਿੰਘ ਗੁਰਦੁਆਰੇ ਦੇ ਅੰਦਰ ਦਾਖਲ ਹੋ ਗਏ। ਮਹੰਤ ਦੇ ਗੁੰਡੇ ਅੱਗੇ ਤਿਆਰ ਬੈਠੇ ਸਨ। ਗੁਰਦੁਆਰਾ ਅੰਦਰ ਪਹੁੰਚ ਕੇ bhai Lachhman ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਗਏ ਅਤੇ ਸਿੰਘਾਂ ਨੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰ ਦਿੱਤਾ। ਮਹੰਤ ਨੇ ਆਪਣੇ ਗੁੰਡਿਆਂ ਨੂੰ ਮਿੱਥੀ ਸਾਜ਼ਿਸ਼ ਤਹਿਤ ਕਾਰਵਾਈ ਕਰਨ ਦਾ ਹੁਕਮ ਕੀਤਾ। ਕਮਰਿਆਂ ਦੇ ਉੱਪਰੋਂ ਮਹੰਤ ਦੇ ਗੁੰਡਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰਦੁਆਰੇ ਦੇ ਬਾਹਰ ਜੋ ਸਿੰਘ ਡਿਊਟੀਆਂ ਦੇ ਰਹੇ ਸਨ, ਪਹਿਰਾ ਦੇ ਰਹੇ ਸਨ, ਪਹਿਲਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜਦੋਂ ਬਾਹਰਲੇ ਸਾਰੇ ਸਿੰਘਾਂ ਨੂੰ ਗੋਲੀਆਂ ਵੱਜ ਗਈਆਂ ਤਾਂ ਗੰਡਾਸੇ, ਟਕੂਏ, ਬਰਛੇ, ਕਿਰਪਾਨਾਂ ਤੇ ਬੰਦੂਕਾਂ ਲਈ ਹੇਠਾਂ ਉਤਰ ਆਏ ਇਹ ਗੁੰਡੇ ਅਤੇ ਦਰਵਾਜ਼ਿਆਂ ਰਾਹੀਂ ਅੰਦਰ ਬੈਠੇ ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਇਹਨਾਂ ਗੁੰਡਿਆਂ ਨੇ ਸਿੰਘਾਂ ਦੀ ਬਹੁਤ ਵੱਢ ਟੁੱਕ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਕਈ ਗੋਲੀਆਂ ਵੱਜੀਆਂ। ਭਾਈ ਦਲੀਪ ਸਿੰਘ ਅਤੇ ਵਰਿਆਮ ਸਿੰਘ ਜੋ ਸਰਦਾਰ ਉੱਤਮ ਸਿੰਘ ਦੇ ਕਾਰਖਾਨੇ ਬੈਠੇ ਸਨ, ਗੋਲੀਆਂ ਦੀ ਆਵਾਜ਼ ਸੁਣ ਕੇ ਗੁਰਦੁਆਰੇ ਨੂੰ ਭੱਜ ਉੱਠੇ। ਜਦੋਂ ਇਹ ਦੋਵੇਂ ਦਰਸ਼ਨੀ ਦਰਵਾਜ਼ੇ ਕੋਲ ਪਹੁੰਚੇ ਤਾਂ ਮਹੰਤ ਦੇ ਗੁੰਡੇ ਸਿੰਘਾਂ ਨੂੰ ਅੰਨ੍ਹੇਵਾਹ ਕਤਲ ਕਰ ਰਹੇ ਸਨ। ਭਾਈ ਦਲੀਪ ਸਿੰਘ ਨੂੰ ਮਹੰਤ ਜਾਣਦਾ ਸੀ ਅਤੇ ਭਾਈ ਦਲੀਪ ਸਿੰਘ ਨੇ ਮਹੰਤ ਨੂੰ ਕਿਹਾ ਕਿ ਤੂੰ ਕਤਲੇਆਮ ਬੰਦ ਕਰ, ਪਰ ਅੰਨ੍ਹੇ ਹੋਏ ਮਹੰਤ ਨੇ ਪਿਸਤੌਲ ਦੀ ਗੋਲੀ ਮਾਰ ਕੇ ਭਾਈ ਦਲੀਪ ਸਿੰਘ ਨੂੰ ਥਾਂ ਤੇ ਸ਼ਹੀਦ ਕਰ ਦਿੱਤਾ। ਗੁੰਡਿਆਂ ਨੇ ਭਾਈ ਵਰਿਆਮ ਸਿੰਘ ਦੇ ਵੀ ਟੁਕੜੇ ਟੁਕੜੇ ਕਰ ਦਿੱਤੇ। ਸਿੰਘਾਂ ਦੇ ਸਰੀਰ ਨਾਲ ਲੱਗਦੇ ਘੁਮਿਆਰਾਂ ਦੇ ਭੱਠੇ ਉਹਨਾਂ ਵਿੱਚ ਸੁੱਟ ਦਿੱਤੇ ਅਤੇ ਟੁਕੜੇ ਟੁਕੜੇ ਕਰਕੇ ਇਹਨਾਂ ਨੂੰ ਭੱਠੀ ਵਿੱਚ ਜਲਾ ਦਿੱਤਾ। ਗੁਰਦੁਆਰੇ ਦੇ ਅੰਦਰ ਵੀ ਬਹੁਤ ਸਾਰੇ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ। ਜੋ ਫੱਟੜ ਸਨ ਉਹਨਾਂ ਦੇ ਵੀ ਟੁਕੜੇ ਟੁਕੜੇ ਕਰ ਦਿੱਤੇ। ਮਹੰਤ ਖੁਦ ਇਸ ਕਤਲੇਆਮ ਦੀ ਦੇਖ ਰੇਖ ਕਰ ਰਿਹਾ ਸੀ। ਮਹੰਤ ਨੇ ਜ਼ੁਲਮ ਦੀ ਅੱਤ ਕਰ ਦਿੱਤੀ। ਇਸ ਜਥੇ ਨਾਲ ਬਾਰਾਂ ਸਾਲ ਦਾ ਬਾਲਕ ਦਰਬਾਰਾ ਸਿੰਘ ਵੀ ਸ਼ਾਮਲ ਸੀ। ਇਸ ਦਾ ਪਿਤਾ ਸਰਦਾਰ ਕੇਹਰ ਸਿੰਘ ਵੀ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਇਸ ਨੂੰ ਵੀ ਬਲਦੀ ਅੱਗ ਵਿੱਚ ਜਿਉਂਦਿਆਂ ਹੀ ਸੁੱਟ ਦਿੱਤਾ। ਮਹੰਤ ਆਪਣੇ ਗੁੰਡਿਆਂ ਨੂੰ ਸ਼ਹਿਰ ਵੱਲ ਲੈ ਗਿਆ ਤੇ ਜਿੱਥੇ ਕੋਈ ਸਿੱਖ ਨਜ਼ਰ ਆਉਂਦਾ ਕਤਲ ਕਰ ਦਿੰਦਾ। ਤਾਰਾਂ ਰਾਹੀਂ ਸਾਰੇ ਪੰਜਾਬ ਵਿੱਚ ਸਾਕੇ ਦੀ ਖਬਰ ਪਹੁੰਚ ਗਈ। ਸਿੱਖ ਜਗਤ ਵਿੱਚ ਹਾਹਾਕਾਰ ਮਚ ਗਈ। ਗੁਰਦੁਆਰਾ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਤੇ ਜਿੰਦਰੇ ਲਗਾ ਦਿੱਤੇ। ਜਦੋਂ ਭਾਈ ਕਰਤਾਰ ਸਿੰਘ ਝੱਬਰ ਨੂੰ ਖਬਰ ਮਿਲੀ ਤਾਂ ਉਹਨਾਂ ਨੇ ਸਾਥੀਆਂ ਸਮੇਤ ਅਰਦਾਸਾਂ ਸੋਧ ਕੇ ਕਬਜ਼ੇ ਵਾਸਤੇ ਚਾਲੇ ਪਾ ਦਿੱਤੇ। ਕੁਝ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਪਿੰਡੋਂ ਪਿੰਡੀ ਖਬਰਾਂ ਦਿੰਦੇ ਗਏ। ਜੱਥੇ ਦੇ Nankana Sahib ਪਹੁੰਚਣ ਤੱਕ ਚਾਰ ਤੋਂ ਪੰਜ ਹਜ਼ਾਰ ਦੇ ਕਰੀਬ ਸਿੰਘ ਅਤੇ ਬੀਬੀਆਂ ਜੱਥੇ ਵਿੱਚ ਸ਼ਾਮਲ ਹੋ ਗਏ। Nankana Sahib ਕੋਲ ਪਹੁੰਚ ਕੇ ਝੱਬਰ ਜੀ ਨੇ ਲਕੀਰ ਖਿੱਚ ਕੇ ਕਿਹਾ ਕਿ ਉਹੀ ਅੱਗੇ ਆਉਣ ਜਿਨ੍ਹਾਂ ਸ਼ਹੀਦੀ ਪ੍ਰਾਪਤ ਕਰਨੀ ਹੈ।
ਸਿੰਘ ਸਿਰ ਤੇ ਕਫਨ ਬੰਨ੍ਹ ਕੇ ਲਕੀਰ ਪਾਰ ਖੜ੍ਹੇ ਹੋਏ। ਸਾਰੇ ਸਿੰਘ ਕਿਰਪਾਨਾਂ, ਡਾਂਗਾਂ, ਛਵੀਆਂ ਨਾਲ ਲੈਸ ਸਨ ਅਤੇ ਇਹਨਾਂ ਨੂੰ ਵਾਰ ਨਾ ਕਰਨ ਦੀ ਸਹੁੰ ਵੀ ਨਹੀਂ ਸੀ ਪਾਈ ਗਈ। ਸਰਦਾਰ ਬਹਾਦਰ ਮਹਿਤਾਬ ਸਿੰਘ ਜੱਥੇ ਨੂੰ ਰੋਕਣ ਲਈ ਗੰਨਾ ਬੀੜੀ ਖੜ੍ਹਾ ਸੀ। ਸਿੰਘਾਂ ਨੂੰ ਅੰਗਰੇਜ਼ ਅਫਸਰ ਮਿਲੇ, ਗੁਰਦੁਆਰੇ ਨਾ ਜਾਣ ਲਈ ਕਹਿਣ ਲੱਗੇ, ਪਰ ਸਿੰਘ ਨਾ ਮੰਨੇ ਤੇ ਚਾਬੀਆਂ ਮੰਗਣ ਲੱਗੇ। ਫਿਰ ਸਿੱਖਾਂ ਨੇ ਹਥਿਆਰ ਕੱਢ ਲਏ। ਇਹ ਦੇਖ ਕੇ ਅੰਗਰੇਜ਼ਾਂ ਨੇ ਚਾਬੀਆਂ ਦੇ ਦਿੱਤੀਆਂ। ਫਿਰ ਸ਼ਹੀਦ ਹੋਏ ਸਿੱਖਾਂ ਦਾ ਸੰਸਕਾਰ ਕੀਤਾ ਗਿਆ। ਡੇਢ ਸੌ ਦੇ ਕਰੀਬ ਸਿੰਘ ਸ਼ਹੀਦ ਹੋਏ, ਪਰ ਕੇਵਲ ਛਿਆਸੀ ਸਿੰਘਾਂ ਦੇ ਹੀ ਨਾਮ ਮਿਲੇ। ਇਸ ਸਾਕੇ ਨੇ ਪ੍ਰਤੱਖ ਦਿਖਾ ਦਿੱਤਾ ਕਿ ਅਜਿਹੀਆਂ ਹਸਤੀਆਂ ਪਹਿਲਾਂ ਵੀ ਸਨ, ਹੁਣ ਵੀ ਹਨ ਅਤੇ ਅੱਗੇ ਵੀ ਹੋਣਗੀਆਂ। ਗੁਰੂ ਪਿਆਰਿਓ, ਨਨਕਾਣਾ ਸਾਹਿਬ ਦਾ ਸਾਕਾ ਸਾਨੂੰ ਇਹ ਸਿੱਖ ਦਿੰਦਾ ਹੈ ਕਿ ਧਰਮ ਅਤੇ ਅਕਾਲ ਪੁਰਖ ਦੀ ਸੇਵਾ ਲਈ ਸੱਚੇ ਪ੍ਰੇਮ ਨਾਲ ਜ਼ਿੰਦਗੀ ਦੇਣ ਵਾਲੇ ਸਿੱਖ ਕਦੇ ਵੀ ਅਨਿਆਏ ਅੱਗੇ ਝੁਕਣਗੇ ਨਹੀਂ। ਸ਼ਹੀਦਾਂ ਦੀਆਂ ਕੁਰਬਾਨੀਆਂ ਸਾਡੇ ਲਈ ਰਾਹ ਦੱਸਦੀਆਂ ਹਨ ਕਿ ਈਮਾਨ ਤੇ ਸੱਚਾਈ ਲਈ ਕਿੰਨਾ ਵੀ ਵੱਡਾ ਬਲੀਦਾਨ ਦੇਣਾ ਪਵੇ, ਅਸੀਂ ਪਿੱਛੇ ਨਹੀਂ ਹਟ ਸਕਦੇ। ਗੁਰੂ ਪਿਆਰਿਓ, ਆਓ ਅਸੀਂ ਆਪਣੇ ਵੱਡਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰੀਏ ਤੇ ਆਪਣੇ ਜੀਵਨ ਵਿੱਚ ਉਹੀ ਹਿੰਮਤ, ਸੱਚਾਈ ਅਤੇ ਦਿਲੋਂ ਪਰਮਾਤਮਾ ਨਾਲ ਪਿਆਰ ਪੈਦਾ ਕਰੀਏ। ਇਹ ਸਿਰਫ ਇੱਕ ਇਤਿਹਾਸਕ ਘਟਨਾ ਹੀ ਨਹੀਂ, ਸਗੋਂ ਸਾਡੀ ਰੂਹਾਨੀ ਤਾਕਤ ਅਤੇ ਏਕਤਾ ਦੀ ਨਿਸ਼ਾਨੀ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਇਤਿਹਾਸਕ ਵੀਡੀਓ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਸਿਖਾਏਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਕਰੋ, ਆਪਣਾ ਕੀਮਤੀ ਵਿਚਾਰ ਕਮੈਂਟ ਵਿੱਚ ਲਿਖੋ ਤੇ ਹੋਰ ਸੰਗਤ ਨਾਲ ਸ਼ੇਅਰ ਕਰੋ ਅਤੇ ਜੋ ਵੀ ਤੁਹਾਡੇ ਕੋਲੇ ਜਾਣਕਾਰੀ ਨਨਕਾਣਾ ਸਾਹਿਬ ਦੇ ਸਾਕੇ ਬਾਰੇ ਹੋਵੇ, ਕਮੈਂਟਾਂ ਦੇ ਰਾਹੀਂ ਸਾਡੇ ਨਾਲ ਅਤੇ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਇਹ ਇਤਿਹਾਸ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ, ਇਹੀ ਸਾਡੀ ਕੋਸ਼ਿਸ਼ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਹੋਰ ਇਤਿਹਾਸਕ ਤੇ ਧਾਰਮਿਕ ਵੀਡੀਓ ਤੁਹਾਡੀ ਤੱਕੜੀ ਤੱਕ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।